ਨਾਮ ਸਿੰਘ ਚਾਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਜਿੱਥੇ ਹੜ੍ਹਾਂ ਪੰਜਾਬ ਵਿੱਚ ਜਿਹੜੇ ਹੜ੍ਹਾਂ ਦਾ ਆਉਣ ਦਾ ਖਦਸ਼ਾ ਜਿਹੜਾ ਬਹੁਤ ਵੱਧ ਗਿਆ ਆ, ਔਰ ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਔਰ ਇਹ ਵੀ ਗੱਲਬਾਤ ਕਰਾਂਗੇ ਕਿ ਨਵੇਂ ਚੰਡੀਗੜ੍ਹ ਦੇ ਵਿੱਚ ਇੱਕ ਕੈਂਸਰ ਦਾ ਹਸਪਤਾਲ, ਜਿਹਦਾ ਸੰਬੰਧ ਮੁੰਬਈ ਦੇ ਟਾਟਾ ਵਾਲਿਆਂ ਦੇ ਕੈਂਸਰ ਹਸਪਤਾਲ ਦੇ ਨਾਲ ਆ, ਉਹਦੀ ਜਾਣਕਾਰੀ ਵੀ ਦੇਵਾਂਗੇ। ਫਿਰ ਜਾਣਕਾਰੀ ਇੱਕ ਦੇਵਾਂਗੇ ਜਿਹੜੇ ਪੰਜਾਬ ਦੇ ਵਿੱਚ ਨਿਊਰੋ ਸਰਜਨ ਦਾ ਇਲਾਜ ਕਰਦੇ ਡਾਕਟਰਸ ਆ, ਉਹਨਾਂ ਬਾਰੇ ਜਾਣਕਾਰੀ ਜਿਹੜੀ ਸਾਡੇ ਕੋਲ ਆਈ ਆ, ਉਹ ਵੀ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ। ਫਿਰ ਆਪਾਂ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਨਵੇਂ ਪ੍ਰੋਜੈਕਟ ਬਣਾਉਣ ਦੀ ਬਣਾਉਣ ਦੇ ਐਲਾਨ ਕੀਤੇ ਜਾ ਰਹੇ ਆ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਇਹ ਹੜ੍ਹਾਂ ਦੀ ਸਿਚੁਏਸ਼ਨ ਦੇ ਬਾਰੇ ਕਿ ਇਸ ਵੇਲੇ ਜਿਹੜੀ ਲੇਟੈਸਟ ਅਪਡੇਟ ਆ ਹੜ੍ਹਾਂ ਦੇ ਬਾਰੇ, ਉਹ ਤਿੰਨ ਦਿਨ ਜਿਹੜਾ ਮੀਂਹ ਬੜੇ ਜ਼ੋਰ ਸ਼ੋਰ ਨਾਲ ਪੈਣ ਜਾ ਰਿਹਾ ਆ ਔਰ ਇਹਦੇ ਵਿੱਚ ਮੁੜ ਕੇ ਦੁਬਾਰਾ ਹੜ੍ਹ ਆਉਣ ਦਾ ਜਿਹੜਾ ਡਰ ਹੈ ਉਹ ਅਜੇ ਬਣਿਆ ਹੋਇਆ ਹੈ। ਰਣਜੀਤ ਸਾਗਰ ਡੈਮ ਤੋਂ ਸੈਂਤੀ ਹਜ਼ਾਰ ਕਿਊਸਕ ਪਾਣੀ ਜਿਹੜਾ ਉਹ ਛੱਡਿਆ ਗਿਆ ਔਰ ਡੈਮ ਦੇ ਸੱਤ ਫਲੱਡ ਗੇਟਾਂ ਵਿੱਚੋਂ ਤਿੰਨ ਗੇਟ ਜਿਹੜੇ ਸੀ ਇੱਕ ਮੀਟਰ ਤੱਕ ਖੋਲ੍ਹ ਦਿੱਤੇ ਗਏ ਔਰ ਇਹਦੇ ਡੈਮ ਦੇ ਚਾਰੇ ਯੂਨਿਟ ਪੂਰੀ ਕਪੈਸਿਟੀ ਦੇ ਨਾਲ ਚਲਾ ਕੇ ਛੇ ਸੌ ਮੈਗਾਵਾਟ ਜਿਹੜੀ ਬਿਜਲੀ ਆ ਉਹ ਇਹ ਡੈਮ ਜਿਹੜੇ ਆ ਉਹ ਪੈਦਾ ਕਰਦੇ ਹਨ। ਔਰ ਬਿਜਲੀ ਪੈਦਾ ਕਰਨ ਦੇ ਲਈ ਜਿਹੜੇ ਫਲੱਡ ਗੇਟਾਂ ਰਾਹੀਂ ਚੌਂਤੀ ਹਜ਼ਾਰ ਚਾਰ ਸੌ ਅਠਾਸੀ ਕਿਊਸਕ ਪਾਣੀ ਆ ਉਹ ਸ਼ਾਹਪੁਰ ਕੰਡੀ ਡੈਮ ਦੀ ਝੀਲ ਨੂੰ ਛੱਡਿਆ ਜਾ ਰਿਹਾ ਔਰ ਸ਼ਾਹਪੁਰ ਕੰਡੀ ਦਾ ਜਿਹੜਾ ਡੈਮ ਤੋਂ ਇਕੱਤੀ ਹਜ਼ਾਰ ਨੌ ਸੌ ਕਿਊਸਕ ਪਾਣੀ ਮਾਧੋਪੁਰ ਹਾਈਡਲ ਨੂੰ ਛੱਡਿਆ ਜਾ ਰਿਹਾ ਆ। ਇਸੇ ਤਰ੍ਹਾਂ ਅੱਗੇ ਜਾ ਕੇ ਮਾਧੋਪੁਰ ਹਾਈਡਲ ਤੋਂ ਪੱਚੀ ਸੌ ਕਿਊਸਕ ਪਾਣੀ ਯੂਬੀਡੀਐਸ ਨਹਿਰ ਨੂੰ ਛੱਡਿਆ ਜਾ ਰਿਹਾ ਹੈ। ਬਾਕੀ ਨਹਿਰਾਂ ਇਸ ਵੇਲੇ ਬੰਦ ਪਈਆਂ ਆ। ਉਹਨਾਂ ਦੇ ਬੰਦ ਹੋਣ ਕਾਰਨ ਇਕੱਤੀ ਹਜ਼ਾਰ ਤੇ ਨੌ ਸੌ ਅਠਾਸੀ ਕਿਊਸਕ ਪਾਣੀ ਪਾਕਿਸਤਾਨ ਨੂੰ ਉਹ ਛੱਡਿਆ ਜਾ ਰਿਹਾ ਹੈ। ਹੁਣ ਜਿਹੜਾ ਪੰਜਾਬ ਵਿੱਚ ਮੀਂਹ ਪੈਣ ਦਾ ਇਸ ਵੇਲੇ ਡਰ ਬਣਿਆ ਹੋਇਆ ਆ, ਉਹਦੇ ਲਈ ਹਰ ਇੱਕ ਪਰਿਵਾਰ ਵਿੱਚ, ਹਰ ਇੱਕ ਪਰਿਵਾਰ ਦੇ ਮੈਂਬਰ ਵਿੱਚ, ਸਰਕਾਰ ਦੇ ਵਿੱਚ ਬੜਾ ਡਰ ਤੇ ਸਹਿਮ ਦਾ ਵਾਤਾਵਰਣ ਪੈਦਾ ਹੋ ਚੁੱਕਾ, ਕਿਉਂਕਿ ਇਸ ਹੜ੍ਹਾਂ ਨੇ ਪਹਿਲਾਂ ਹੀ ਇੰਨਾ ਕੁ ਨੁਕਸਾਨ ਕਰ ਦਿੱਤਾ ਕਿ ਲੋਕਾਂ ਦੇ ਦੁਬਾਰਾ ਆਪਣੀ ਜ਼ਿੰਦਗੀ ਨੂੰ ਪਟੜੀ ਤੇ ਲਿਆਉਣ ਲਈ ਬੜਾ ਜੱਦੋ-ਜਹਿਦ ਔਰ ਲੰਬੇ ਸਮੇਂ ਤੱਕ ਜੱਦੋ-ਜਹਿਦ ਕਰਨੀ ਪਵੇਗੀ। ਔਰ ਇਸ ਵੇਲੇ ਜਿਹੜੀ ਮੀਂਹ ਦੀ ਚੇਤਾਵਨੀ ਦਿੱਤੀ ਗਈ ਆ, ਉਹਦੇ ਅਨੁਸਾਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਉਹਦੇ ਪੌਂਗ ਫਲੱਡ ਗੇਟਾਂ ਤੋਂ ਚਾਲੀ ਹਜ਼ਾਰ ਕਿਊਸਕ ਪਾਣੀ ਵਾਧੂ ਛੱਡੇਗਾ। ਜਿਵੇਂ ਕਿ ਮੌਸਮ ਵਿਭਾਗ ਨੇ ਛੇ ਸੱਤ ਅਕਤੂਬਰ ਨੂੰ ਇਸ ਖੇਤਰ ਵਿੱਚੋਂ ਭਾਰੀ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਆ ਔਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਸ਼ਨੀਚਰਵਾਰ ਨੂੰ ਭਾਖੜਾ ਤੇ ਪੌਂਗ ਡੈਮਾਂ ਦੇ ਫਲੱਡ ਗੇਟ ਖੋਲ੍ਹਣ ਦਾ ਫੈਸਲਾ ਕੀਤਾ ਹੈ। ਜਦੋਂ ਇਹ ਗੇਟ ਖੁੱਲ੍ਹ ਜਾਣਗੇ, ਸਤਲੁਜ ਤੇ ਬਿਆਸ ਦਰਿਆਵਾਂ ਵਿੱਚ ਚਾਲੀ ਹਜ਼ਾਰ ਕਿਊਸਕ ਪਾਣੀ ਜਿਹੜਾ ਉਹ ਲਗਾਤਾਰ ਢੰਗ ਦੇ ਨਾਲ ਛੱਡਿਆ ਜਾ ਸਕੇ। ਔਰ ਭਾਖੜਾ ਡੈਮ ਦੇ ਇਸ ਵੇਲੇ ਜਿਹੜੇ ਫਲੱਡ ਗੇਟ ਹੈ, ਉਹ ਅੱਜ ਦੁਪਹਿਰ ਦੇ ਕਰੀਬ ਕਰੀਬ ਉਹਨਾਂ ਵਿੱਚ ਅੱਠ ਹਜ਼ਾਰ ਕਿਊਸਕ ਪਾਣੀ ਜਿਹੜਾ ਉਹ ਛੱਡਿਆ ਜਾਵੇਗਾ, ਜਦ ਕਿ ਪੌਂਗ ਡੈਮ ਰਾਹੀਂ ਬੱਤੀ ਹਜ਼ਾਰ ਕਿਊਸਕ ਪਾਣੀ ਛੱਡਿਆ ਜਾਵੇਗਾ। ਵਾਧੂ ਪਾਣੀ ਛੱਡਣ ਤੋਂ ਬਾਅਦ ਭਾਖੜਾ ਭੰਡਾਰ ਤੋਂ ਕੁੱਲ ਡਿਸਚਾਰਜ ਜਿਹੜਾ ਆ ਉਹ ਚੁਤਾਲੀ ਹਜ਼ਾਰ ਕਿਊਸਕ ਅਤੇ ਪੌਂਗ ਡੈਮ ਤੋਂ ਪੰਜਾਹ ਹਜ਼ਾਰ ਕਿਊਸਕ ਉਹ ਹੋ ਜਾਵੇਗਾ। ਇਹ ਜਿਹੜਾ ਫੈਸਲਾ ਹੋਇਆ ਆ, ਇਹ ਅੱਜ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਇੱਕ ਤਕਨੀਕੀ ਮੀਟਿੰਗ ਦੇ ਵਿੱਚ ਇਹ ਕੀਤਾ ਗਿਆ। ਔਰ ਜਿਹੜਾ ਗੌਰਮੈਂਟ ਦਾ ਸਿੰਚਾਈ ਵਿਭਾਗ ਕਹਿ ਲਓ ਜਾਂ ਜਲ ਸਰੋਤ ਵਿਭਾਗ ਕਹਿ ਲਓ, ਉਹਨਾਂ ਨੇ ਇਹ ਗੱਲ ਦੱਸੀ ਆ ਕਿ ਰਾਵੀ ਦਰਿਆ ਤੇ ਰਣਜੀਤ ਸਾਗਰ ਡੈਮ ਤੋਂ ਵੀਰਵਾਰ ਨੂੰ ਵੀਹ ਹਜ਼ਾਰ ਤਿੰਨ ਸੌ ਬਾਹਠ ਕਿਊਸਕ ਤੋਂ ਵਧਾ ਕੇ ਸੈਂਤੀ ਹਜ਼ਾਰ ਛੇ ਸੌ ਛਿਆਸੀ ਕਿਊਸਕ ਕਰ ਦਿੱਤਾ ਗਿਆ ਸੀ ਤੇ ਸ਼ਨੀਚਰਵਾਰ ਨੂੰ ਵੀ ਇਹੀ ਡਿਸਚਾਰਜ ਦਾ ਦੀ ਰੇਟ ਜਿਹੜੀ ਆ ਉਹ ਬਣੀ ਰਹੇਗੀ। ਸੋ ਇਸੇ ਇਹ ਤਾਂ ਇੱਕ ਹੜ੍ਹਾਂ ਦੀ ਪੋਜੀਸ਼ਨ ਹੋ ਗਈ, ਲੇਕਿਨ ਜਿੰਨਾ ਨੁਕਸਾਨ ਪਹਿਲੇ ਵਾਲੇ ਹੜ੍ਹਾਂ ਨੇ ਪੰਜਾਬ ਦੇ ਲੋਕਾਂ ਦਾ ਕੀਤਾ ਆ, ਉਹਦੀ ਹਜੇ ਭਰਪਾਈ ਜਿਹੜੀ ਆ ਮੈਂ ਸਮਝਦਾ ਕਈ ਸਾਲ ਤੱਕ ਨਹੀਂ ਹੋ ਸਕੇਗੀ।
ਬੇਸ਼ੱਕ ਸਮਾਜ ਸੇਵੀ ਸੰਸਥਾਵਾਂ, ਇੰਡੀਵਿਜੂਅਲ ਤੌਰ ਤੇ ਸੇਵਾ ਵਿੱਚ ਲੱਗੇ ਹੋਏ ਲੋਕਾਂ ਵੱਲੋਂ ਹੜ੍ਹ ਪੀੜਤਾਂ ਦੀ ਜ਼ਿੰਦਗੀ ਨੂੰ ਮੁੜ ਪਟੜੀ ਤੇ ਲਿਆਉਣ ਦੇ ਲਈ ਉਹਨਾਂ ਦੀ ਦਿਨ ਰਾਤ ਜਿਹੜੀ ਆ ਉਹ ਸੇਵਾ ਕਰ ਕੀਤੀ ਜਾ ਰਹੀ ਆ, ਲੇਕਿਨ ਇਹਦੇ ਬਾਵਜੂਦ ਵੀ ਬਹੁਤ ਸਾਰਾ ਸਮਾਂ ਅਜੇ ਲੱਗੇਗਾ ਜਦ ਇਹ ਹੜ੍ਹ ਪੀੜਤ ਜਿਹੜੇ ਆ ਆਪੋ ਆਪਣੀਆਂ ਜ਼ਮੀਨਾਂ ਵਿੱਚ ਖੇਤੀ ਕਰ ਸਕਣਗੇ ਔਰ ਆਪਣੀ ਜ਼ਿੰਦਗੀ ਦੀ ਪਟੜੀ ਤੋਂ ਨੂੰ ਲੀਹਾਂ ਤੇ ਲਿਆ ਸਕਣਗੇ। ਉਹ ਇਸੇ ਕਰਕੇ ਹੁਣ ਦਾ ਜਿਹੜਾ ਫਲੱਡ ਆਉਣ ਦੀ ਸੰਭਾਵਨਾ ਆ, ਇਹ ਪਹਿਲਾਂ ਨਾਲੋਂ ਦੱਸਿਆ ਜਾ ਰਿਹਾ ਆ ਕਿ ਜ਼ਿਆਦਾ ਜੇ ਫਲੱਡ ਆਇਆ ਤਾਂ ਪਹਿਲੇ ਨਾਲ ਹੜ੍ਹਾਂ ਨਾਲੋਂ ਜ਼ਿਆਦਾ ਇਹ ਨੁਕਸਾਨ ਕਰੇਗਾ। ਨੁਕਸਾਨ ਤਾਂ ਖੈਰ ਪਹਿਲਾਂ ਵੀ ਬਹੁਤ ਹੋ ਚੁੱਕਾ ਆ। ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਫਲੱਡ ਆਏ ਸੀ, ਉਹਨਾਂ ਵਿੱਚ ਵੀ ਲੋਕਾਂ ਦਾ ਬਹੁਤ ਸਾਰਾ ਨੁਕਸਾਨ ਹੋਇਆ ਔਰ ਦੱਸਿਆ ਜਾ ਰਿਹਾ ਹੈ ਕਿ ਉਹ ਉਹਨਾਂ ਹੜ੍ਹਾਂ ਦੇ ਵਿੱਚ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ, ਉਹਨਾਂ ਦੇ ਅਜੇ ਤੱਕ ਉਹਨਾਂ ਵਿੱਚੋਂ ਮੁਆਵਜ਼ਾ ਜਿਹੜਾ ਆ, ਕੰਪਨਸੇਸ਼ਨ ਅਮਾਉਂਟ ਜਿਹੜਾ ਆ, ਉਹ ਹੜ੍ਹ ਪੀੜਤਾਂ ਨੂੰ ਨਹੀਂ ਦਿੱਤਾ ਜਾ, ਜਾ ਸਕਿਆ। ਤੋ ਇਹ ਜਿਹੜੀ ਭੈੜੀ ਸਿਚੁਏਸ਼ਨ ਹੈ, ਇਹਦੇ ਲਈ ਹਰ ਇੱਕ ਬੰਦੇ ਨੂੰ ਬੜੀ ਚਿੰਤਾ ਤੇ ਸੋਗ ਵਿੱਚ ਪਾ ਦਿੱਤਾ ਆ ਕਿ ਪਤਾ ਨਹੀਂ ਆਉਣ ਵਾਲੇ ਜਿਹੜੀ ਸੰਭਾਵੀ ਫਲੱਡ ਹੈ ਉਹ ਪੰਜਾਬ ਦੇ ਲੋਕਾਂ ਦੇ ਨਾਲ ਕਿੰਨਾ ਕੁ ਉਹ ਨੁਕਸਾਨ ਪੰਜਾਬ ਦਾ ਕਰਨਗੇ। ਹੁਣ ਜਿਹੜੀ ਇੱਕ ਤੁਹਾਨੂੰ ਜਾਣਕਾਰੀ ਦੇਣੀ ਆ, ਉਹ ਇਹ ਆ ਕਿ ਸਾਡੇ ਦੇਸ਼ ਵਿੱਚ ਇੱਕ ਸੌ ਸਤੱਤਰ ਚੋਟੀ ਦੇ ਜਿਹੜੇ ਨਿਊਰੋ ਸਰਜਨ ਆ, ਤੇ ਉਹ ਇਸ ਵੇਲੇ ਆਪਣੇ ਜਿਹੜਾ ਐਕਸਪਰਟ ਆ ਜਿਸ ਚੀਜ਼ ਦੇ, ਉਹਦਾ ਇਲਾਜ ਕਰ ਰਿਹਾ। ਔਰ ਉਹਨਾਂ ਦੇ ਇੱਕ ਸਰਵੇ ਤੋਂ ਇਹ ਗੱਲ ਪਤਾ ਚੱਲਦੀ ਆ ਕਿ ਮੈਡੀਕਲ ਕਾਲਜਾਂ ਵਿੱਚ ਅੱਧੇ ਤੋਂ ਵੱਧ, ਮਤਲਬ ਉਨਾਹਠ ਪੁਆਇੰਟ ਦੋ ਪਰਸੈਂਟ ਜਿਹੜੇ ਲੋਕ ਆ, ਉਹਨਾਂ ਨੂੰ ਦਿਮਾਗੀ ਮੌਤ ਨੂੰ ਸਰਟੀਫਾਈ ਕਰਨ ਦੇ ਲਈ ਸਿਖਲਾਈ ਨਹੀਂ ਦਿੱਤੀ ਗਈ ਸੀ। ਇਹ ਨਿਊਰੋ ਸਰਜਨਾਂ ਦਾ ਹਾਲ ਹੈ। ਇੱਕ ਗਿਆਨ ਦਾ ਪਾੜਾ ਜੋ ਅੰਗਦਾਨ ਨੂੰ ਅੰਗ ਦਾਨ ਨੂੰ ਪ੍ਰਭਾਵਿਤ ਕਰਦਾ ਹੈ। All India Institute of Medical Science, ਜਿਹਨੂੰ ਆਪਾਂ ਏਮਸ ਵੀ ਕਹਿ ਰਹੇ ਹਾਂ, ਕਹਿ ਦਿੰਦੇ ਹਾਂ, ਦਿੱਲੀ ਦੇ ਡਾਕਟਰਾਂ ਦੁਆਰਾ ਹਾਲ ਹੀ ਵਿੱਚ ਇੱਕ ਜਿਹੜਾ ਆਪਣਾ ਮੈਗਜ਼ੀਨ ਪਬਲਿਸ਼ ਕੀਤਾ ਗਿਆ ਆ, ਉਹਦੇ ਵਿੱਚ ਇਹ ਜਾਣਕਾਰੀ ਜਿਹੜੀ ਆ ਉਹ ਦਿੱਤੀ ਗਈ ਆ। ਜਦੋਂ ਕਿ ਜਿਹੜਾ ਸਰਵੇਖਣ ਕੀਤੇ ਗਏ ਡਾਕਟਰਾਂ ਵਿੱਚੋਂ ਤਿੰਨ ਚੌਥਾਈ, ਮਤਲਬ ਤਿੰਨ ਚੌਥਾਈ ਹਿੱਸਾ ਜਿਹੜਾ ਆ, ਚੁਹੱਤਰ ਪਰਸੈਂਟ ਪੰਜ ਪਰਸੈਂਟ ਨੇ ਟੀਚਿੰਗ ਹਸਪਤਾਲਾਂ ਵਿੱਚ ਕੰਮ ਕੀਤਾ। ਸਿਰਫ ਦਸ ਪ੍ਰਤੀਸ਼ਤ ਨੇ ਕਿਹਾ ਕਿ ਉਹ ਨਿਯਮਤ ਤੌਰ ਤੇ ਆਪਣੇ ਨਿਵਾਸੀਆਂ ਨੂੰ ਦਿਮਾਗੀ ਮੌਤ ਦਾ ਸਰਟੀਫਿਕੇਟ ਦੀ ਸਿਖਲਾਈ ਉਹ ਦਿੰਦੇ ਆ। ਔਰ ਇੱਕ ਤਿਹਾਈ ਤੋਂ ਵੱਧ ਡਾਕਟਰਾਂ ਨੇ ਕਿਹਾ ਕਿ ਉਹਨਾਂ ਦੀ ਦੀਆਂ ਸੰਸਥਾਵਾਂ ਕੋਲ ਸਰਟੀਫਿਕੇਟ ਲਈ ਇੱਕ ਨਿਸ਼ਚਿਤ ਪਾਠਕ੍ਰਮ ਜਾਂ ਇੱਕ ਢੁਕਵੀਂ ਚੈੱਕ ਲਿਸਟ ਨਹੀਂ ਹੈ। ਮਤਲਬ ਟ੍ਰੇਨਿੰਗ ਤੋਂ ਲੈ ਰਹੇ ਆ, ਉਹ ਕਹਿੰਦੇ ਸਾਡੇ ਕੋਲ ਚੈੱਕ ਲਿਸਟ ਹੀ ਨਹੀਂ ਹੈ। ਇੱਕ ਹੋਰ ਸਰਵੇ ਦੇ ਅਨੁਸਾਰ ਦੋ ਹਜ਼ਾਰ ਚੌਵੀ ਵਿੱਚ ਸਿਰਫ ਅਠਾਰਾਂ ਪਰਸੈਂਟ ਦਾਨੀ ਲੋਕਾਂ ਨੇ ਆਪਣਾ ਜਿਹੜੇ ਸਰੀਰ ਦੇ ਪਾਰਟ ਹੈ ਉਹ ਦੇਣ ਦਾ ਐਲਾਨ ਕੀਤਾ ਸੀ। ਔਰ ਦੇਸ਼ ਦੇ ਵਿੱਚ ਜਿਹੜਾ ਪਹਿਲਾ ਅੰਗ ਟ੍ਰਾਂਸਪਲਾਂਟ ਕੀਤਾ ਗਿਆ, ਉਹ ਉਹ ਉਸ ਵੇਲੇ ਕੀਤਾ ਗਿਆ ਜਦੋਂ ਇਸ ਐਕਟ ਨੂੰ ਤੀਹ ਸਾਲ ਤੋਂ ਵੱਧ ਜਿਹੜਾ ਬਣਿਆ ਨੂੰ ਸਮਾਂ ਹੋ ਗਿਆ ਸੀ। ਫਿਰ ਵੀ ਜਿਹੜੇ ਮ੍ਰਿਤਕ ਦਾਨੀ ਆ, ਉਹ ਟ੍ਰਾਂਸਪੋਰਟ ਟ੍ਰਾਂਸਪਲਾਂਟ ਦੇਣ ਤੋਂ ਘੱਟ ਹਨ ਔਰ ਇਹ ਦਾਨੀਆਂ ਦੀ ਘਾਟ ਨਹੀਂ ਨਹੀਂ ਮਹਿਸੂਸ ਕੀਤੀ ਜਾ ਰਹੀ। ਹਰ ਸਾਲ ਦੱਸਿਆ ਜਾ ਰਿਹਾ ਆ ਕਿ ਲਗਭਗ ਦੋ ਲੱਖ ਲੋਕਾਂ ਦੀ ਦਿਮਾਗੀ ਤੌਰ ਦੇ ਉੱਤੇ ਜਿਹੜੀ ਆ ਉਹ ਮੌਤ ਹੁੰਦੀ ਆ। ਫਿਰ ਵੀ ਹਰ ਸਾਲ ਜਿਹੜਾ ਆ ਗਿਆਰਾਂ ਸੌ ਮਰੀਜ਼ ਹੁੰਦੇ ਆ ਔਰ ਆਪਣੇ ਇਹ ਮਰੀਜ਼ ਜਿਹੜੇ ਆ ਆਪਣੇ ਅੰਗ ਵੀ ਦਾਨ ਕਰਦੇ ਹਨ। ਔਰ ਪਿਛਲੇ ਸਮੇਂ ਦੇ ਵਿੱਚ ਜਿਹੜੇ ਦਾਨੀ ਸੱਜਣ ਆ, ਉਹਨਾਂ ਦੀ ਚੌਂਤੀ ਸੌ ਤਿੰਨ ਜਿਹੜੇ ਅੰਗ ਆ ਉਹਨਾਂ ਦੇ ਲੈ ਕੇ ਟ੍ਰਾਂਸਪਲਾਂਟ ਕੀਤੇ ਗਏ ਸਨ। ਮਤਲਬ ਇੱਕ ਵਿਅਕਤੀ ਅੱਠ ਅੰਗ ਜਿਹੜੇ ਆ ਉਹ ਆਪਣੇ ਸਰੀਰ ਦੇ ਦਾਨ ਕਰ ਸਕਦਾ ਆ। ਔਰ ਪਿਛਲੇ ਸਾਲ ਨਾਲੋਂ ਇਹਦੇ ਵਿੱਚ ਵਾਧਾ ਹੋ ਰਿਹਾ ਆ। ਔਰ ਇੱਥੇ ਇਹ ਜਾਣਕਾਰੀ ਦੇਣ ਦਾ ਮਤਲਬ ਸਿਰਫ ਇੰਨਾ ਹੀ ਸੀ ਕਿ ਜਿਹੜੇ ਨਿਊਰੋ ਸਰਜਨ ਆ ਉਹਨਾਂ ਦੀ ਸਿਚੁਏਸ਼ਨ ਕੀ ਆ, ਉਹ ਉਹ ਉਹਨਾਂ ਦੇ ਸਰਵੇ ਦੇ ਅਨੁਸਾਰ ਕੀ ਕਿਹਾ ਜਾ ਰਿਹਾ ਆ, ਉਹ ਇਹਦੇ ਬਾਰੇ ਇਹ ਜਾਣਕਾਰੀ ਜਿਹੜੀ ਆ ਉਹ ਦਿੱਤੀ ਗਈ ਆ ਇਸ ਸ਼ੋਅ ਦੇ ਵਿੱਚ। ਸੋ ਦਾਨੀ ਸੱਜਣਾ ਦੀ ਘਾਟ ਹੈ ਦੱਸਿਆ ਜਾ ਰਿਹਾ ਆ। ਜਿਹੜੇ ਵੀ ਦਾਨੀ ਸੱਜਣ ਆਪਣੇ ਅੰਗ ਦਾਨ ਕਰਨਾ ਚਾਹੁੰਦੇ ਆ, ਉਹ ਆਪਣੇ ਨੇੜੇ ਦੀ ਜਿਹੜੀ ਡੋਨਰ ਸੁਸਾਇਟੀ ਕੋਈ ਹੋਵੇਗੀ ਉਹਦੇ ਨਾਲ ਜ਼ਰੂਰ ਸੰਪਰਕ ਕਰ ਲੈਣ, ਕਿਉਂਕਿ ਅੰਗ ਜਿਹੜਾ ਬੰਦਾ ਦਾਨ ਕਰਦਾ ਆ ਮਰਨ ਤੋਂ ਬਾਅਦ, ਉਹ ਅੰਗ ਵੀ ਕਿਸੇ ਨਾ ਕਿਸੇ ਮਨੁੱਖੀ ਜੀਵ ਵਿੱਚ ਟ੍ਰਾਂਸਪਲਾਂਟ ਹੁੰਦੇ ਆ ਤੇ ਉਹਦਾ ਫਾਇਦਾ ਕਿਸੇ ਮਨੁੱਖੀ ਜੀਵ ਨੂੰ ਮਿਲ ਸਕਦਾ ਆ। ਉਹ ਇੱਕ ਹੋਰ ਜਾਣਕਾਰੀ ਜਿਹੜੀ ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ ਹੋਵੇ, ਲੇਕਿਨ ਸਾਡੇ ਕੋਲ ਜਾਣਕਾਰੀ ਆਈ ਆ ਤਾਂ ਅਸੀਂ ਇਹ ਦੱਸਣਾ, ਤੁਹਾਡੇ ਨਾਲ ਸ਼ੇਅਰ ਕਰਨਾ ਬਹੁਤ ਜ਼ਰੂਰੀ ਸਮਝਦੇ ਹਾਂ ਕਿ ਜਿਹੜਾ ਇੱਕ ਕੈਂਸਰ ਹਸਪਤਾਲ ਆ, ਜਿਹਦਾ ਸੰਬੰਧ ਚੰਡੀ ਮੁੰਬਈ ਦੇ ਇੱਕ ਟਾਟਾ ਕੈਂਸਰ ਹਸਪਤਾਲ ਦੇ ਨਾਲ ਹੈ, ਔਰ ਉਹਨਾਂ ਵੱਲੋਂ ਇੱਕ ਨਵੀਂ ਚੰਡੀਗੜ੍ਹ ਦੇ ਵਿੱਚ ਜਿਹੜੀ ਆਬਾਦੀ ਬਣੀ ਆ, ਉਹਦੇ ਵਿੱਚ ਹੋਮੀ ਭਾਬਾ ਕੈਂਸਰ ਹਸਪਤਾਲ ਜਿਹੜਾ ਉਹ ਚਲਾਇਆ ਜਾ ਰਿਹਾ ਹੈ, ਜਿਹਦੇ ਵਿੱਚ ਕੈਂਸਰ ਦੇ ਮਰੀਜ਼ਾਂ ਦਾ ਇਲਾਜ ਵੀ ਕੀਤਾ ਜਾ ਰਿਹਾ ਆ। ਔਰ ਸਤਾਸੀ ਸੌ ਛਿਆਨਵੇਂ ਰੋਮੀ ਗੈਸ ਕੈਂਸਰ ਤੋਂ ਵੱਧ, ਅਠਾਰਾਂ ਬ੍ਰੈਸਟ ਕੈਂਸਰ, ਔਰ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਪੱਚੀ ਦੇ ਵਿਚਕਾਰ ਇਹ ਕੇਸ ਜਿਹੜੇ ਆ ਇਹਨਾਂ ਕੋਲ ਆਏ ਸਨ। ਔਰ ਦਸ ਸਾਲ ਦੇ ਅੰਕੜਿਆਂ ਅਨੁਸਾਰ ਚੁਤਾਲੀ ਹਜ਼ਾਰ ਦੋ ਸੌ ਉਣਾਨਵੇਂ ਕੈਂਸਰ ਦੇ ਜਿਹੜੇ ਰੋਗੀ ਆ, ਉਹਨਾਂ ਵਿੱਚੋਂ ਚੌਵੀ ਹਜ਼ਾਰ ਪੰਜ ਸੌ ਇਕਿਆਸੀ ਦੇ ਰੋਗੀ ਜਿਹੜੇ ਆ ਉਹ ਪੰਜਾਬ ਵਿੱਚੋਂ ਸਨ। ਉਹਨਾਂ ਵਿੱਚੋਂ ਚੌਵੀ ਹਜ਼ਾਰ ਪੰਜ ਸੌ ਇਕਿਆਸੀ ਔਰਤਾਂ ਤੇ ਉੱਨੀ ਹਜ਼ਾਰ ਸੱਤ ਸੌ ਛੇ ਆਦਮੀ ਜਿਹੜੇ ਆ ਉਹ ਰੋਗੀ ਸਨ, ਉਹ ਆਦਮੀ ਰੋਗੀ ਸਨ। ਚੁਰਾਸੀ ਸੌ ਸੰਤਾਲੀ ਸਿਰ ਤੇ ਧੌਣ ਦੇ ਕੈਂਸਰ ਵਾਲੇ ਮਰੀਜ਼ ਉਹਨਾਂ ਕੋਲ ਗਏ, ਔਰ ਹਸਪਤਾਲ ਬਣਨ ਤੋਂ ਲੈ ਕੇ ਸਤਾਰਾਂ ਲੱਖ ਲੋਕਾਂ ਦਾ ਕੈਂਸਰ ਦਾ ਇਲਾਜ ਜਿਹੜਾ ਉਹ ਕੈਂਸਰ ਹੋਣ ਤੋਂ ਪਹਿਲਾਂ ਹੀ ਉਹਦਾ ਸਕਰੀਨਿੰਗ ਕੀਤੀ ਗਈ ਸੀ ਵੀ ਇਹਨਾਂ ਮਰੀਜ਼ਾਂ ਨੂੰ ਕੈਂਸਰ ਹੈ। ਔਰ ਹਸਪਤਾਲ ਦੇ ਬੈੱਡ ਜਿਹੜੇ ਆ ਇਸ ਵੇਲੇ ਵਧਾਏ ਜਾ ਰਹੇ ਆ, ਔਰ ਇਹਦੇ ਵਿੱਚ ਹਸਪਤਾਲ ਦੇ ਸੂਤਰਾਂ ਤੋਂ ਪਤਾ ਲੱਗਾ ਆ ਕਿ ਇਹ ਹਸਪਤਾਲ ਦੇ ਵਿੱਚ ਕੈਂਸਰ ਦੇ ਮਰੀਜ਼ਾਂ ਦਾ ਜਾਂ ਤਾਂ ਮੁਫਤ ਇਲਾਜ ਕੀਤਾ ਜਾ ਰਿਹਾ ਹੈ ਜਾਂ ਫਿਰ ਥੋੜੀ ਬਹੁਤ ਲਾਗਤ ਲੈ ਕੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਔਰ ਸਾਰੇ ਜਿੰਨੇ ਵੀ ਰੋਗੀ ਆ, ਕੈਂਸਰ ਦੇ ਪੀੜਤ ਰੋਗੀ ਆ, ਜਿਹੜੇ ਉੱਥੇ ਇਲਾਜ ਲਈ ਜਾਂਦੇ ਆ, ਉਹਨਾਂ ਵਿੱਚੋਂ ਕੇਵਲ ਦੋ ਪਰਸੈਂਟ ਐਸੇ ਪੇਸ਼ੈਂਟ ਹੁੰਦੇ ਆ ਜਿਹੜੇ ਪ੍ਰਾਈਵੇਟ ਹੁੰਦੇ ਆ ਔਰ ਜਿਨ੍ਹਾਂ ਕੋਲੋਂ ਪੂਰਾ ਪੈਸਾ ਇਲਾਜ ਦਾ ਲਿਆ ਜਾਂਦਾ ਆ। ਔਰ ਦੋ ਹਜ਼ਾਰ ਚੌਵੀ ਪੱਚੀ ਦੇ ਤੱਕ ਲਗਭਗ ਇਹਨਾਂ ਇਸ ਹਸਪਤਾਲ ਨੇ ਦੋ ਸੌ ਦੋ ਹਜ਼ਾਰ ਜਿਹੜੇ ਪੇਸ਼ੈਂਟ ਆ ਉਹਨਾਂ ਦੀ ਉਹਨਾਂ ਦੀ ਸਕਰੀਨਿੰਗ ਚੈੱਕ ਕਰਨ ਦੇ ਲਈ ਸਕਰੀਨਿੰਗ ਕੈਂਪ ਵੀ ਇਹਨਾਂ ਨੇ ਲਾਏ ਆ। ਉਹ ਸੋ ਇਹ ਜਾਣਕਾਰੀ ਮੈਂ ਇਸ ਲਈ ਦਿੱਤੀ ਆ ਤਾਂ ਕਿ ਕੋਈ ਜਿਹੜਾ ਲੋੜਵੰਦ ਰੋਗੀ ਆ ਉਹ ਇਸ ਜਾਣਕਾਰੀ ਨੂੰ ਸੁਣ ਕੇ ਆਪਣਾ ਇਲਾਜ ਕਰਵਾ ਸਕੇ। ਔਰ ਮੇਰੇ ਹਿਸਾਬ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਇਸ ਹਸਪਤਾਲ ਬਾਰੇ ਕੋਈ ਜਾਣਕਾਰੀ ਵੀ ਨਹੀਂ ਹੈ। ਇਸ ਕਰਕੇ ਜਿਹੜੇ ਮਰੀਜ਼ ਆ, ਉਹ ਕਈ ਵਾਰੀ ਆਪਣੇ ਪੈਸੇ ਨਾ ਹੋਣ ਦੇ ਕਾਰਨ, ਇਲਾਜ ਨਾ ਕਰਵਾਉਣ ਦੇ ਦੁੱਖੋਂ ਆਪੋ ਆਪਣੇ ਘਰਾਂ ਵਿੱਚ ਬੈਠੇ ਰਹਿੰਦੇ ਆ ਤੇ ਇਲਾਜ ਕਰਾਉਣ ਦੇ ਸਮੇਂ ਇਲਾਜ ਕਰਾਉਣ ਦੇ ਲਈ ਉਹ ਕਿਸੇ ਵੀ ਹਸਪਤਾਲ ਵਿੱਚ ਜਾਣਾ ਜ਼ਰੂਰੀ ਨਹੀਂ ਸਮਝਦੇ, ਕਿਉਂਕਿ ਕੈਂਸਰ ਇੱਕ ਐਸੀ ਭਿਆਨਕ ਬਿਮਾਰੀ ਸਮਝੀ ਜਾਂਦੀ ਆ ਕਿ ਜਿਹਦੇ ਰਾਹੀਂ ਜਿਸ ਰੋਗੀ ਨੂੰ ਇਹ ਬਿਮਾਰੀ ਲੱਗ ਜਾਂਦੀ ਆ, ਉਹਦਾ ਜੀਵਨ, ਦੱਸਦੇ ਆ ਕਿ ਕੈਂਸਰ ਜੀਵਨ ਜਿਹੜਾ ਉਹਦੇ ਜੀਵਨ ਦਾ ਅੰਤ ਹੀ ਨੇੜੇ ਆ ਗਿਆ ਲੱਗਦਾ ਆ। ਸੋ ਲੋਕ ਜਿਹੜੇ ਆ ਇਹ ਵੀ ਸਮਝਦੇ ਆ ਕਿ ਕੈਂਸਰ ਦੀ ਬਿਮਾਰੀ ਦਾ ਇਲਾਜ ਨਹੀਂ ਹੋ ਸਕਦਾ। ਇਲਾਜ ਹੋ ਸਕਦਾ, ਕਿਉਂ ਨਹੀਂ ਹੋ ਸਕਦਾ? ਔਰ ਉਹਦੇ ਲਈ ਪ੍ਰਾਪਰ ਤੁਹਾਨੂੰ ਡਾਕਟਰਾਂ ਦੀ ਜਾਂ ਕਿਸੇ ਪ੍ਰਾਪਰ ਹਸਪਤਾਲ ਦੀ ਚੋਣ ਕਰਨੀ ਪਵੇਗੀ। ਸੋ ਇਹ ਜਿਹੜਾ ਹਸਪਤਾਲ ਹੈ, ਅਸੀਂ ਇਸ ਸ਼ੋਅ ਵਿੱਚ ਉਹਦੀ ਜਾਣਕਾਰੀ ਦੇਣ ਲਈ ਇਸੇ ਲਈ ਚੁਣਿਆ ਆ ਕਿ ਇਸ ਹਸਪਤਾਲ ਦੇ ਵਿੱਚ ਦੱਸਿਆ ਜਾ ਰਿਹਾ ਆ ਕਿ ਉਹ ਪ੍ਰਬੰਧਕਾਂ ਵੱਲੋਂ ਜਾਂ ਤਾਂ ਮੁਫਤ ਇਲਾਜ ਕੀਤੇ ਜਾਂਦੇ ਆ ਜਾਂ ਫਿਰ ਥੋੜ੍ਹੀ ਬਹੁਤ ਫੀਸ ਲੈ ਕੇ ਉਹਨਾਂ ਦੇ ਇਲਾਜ ਜਿਹੜੇ ਆ ਉਹ ਕੀਤੇ ਜਾਂਦੇ ਆ। ਸੋ ਇਹ ਜਾਣਕਾਰੀ ਲੋੜਵੰਦ ਰੋਗੀਆਂ ਦੇ ਲਈ ਕਾਫੀ ਮਹੱਤਵਪੂਰਨ ਰਹੇਗੀ। ਔਰ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਪੰਜਾਬ ਸਰਕਾਰ ਵੱਲ। ਪੰਜਾਬ ਸਰਕਾਰ ਇਸ ਵੇਲੇ ਧੜਾ ਧੜ ਪੰਜਾਬ ਦੇ ਵਿੱਚ ਵਿਕਾਸ ਕਾਰਜ ਪੂਰੇ ਕਰਨ ਲਈ ਜ਼ੋਰ ਦੇ ਰਹੀ ਹੈ ਔਰ ਇੱਥੋਂ ਸਾਨੂੰ ਪਤਾ ਲੱਗਦਾ ਆ ਵੀ ਇਹ ਜਿੰਨੇ ਪ੍ਰੋਜੈਕਟ ਆ, ਉਹਨਾਂ ਉੱਪਰ ਕਾਫੀ ਵੱਡੀ ਗਿਣਤੀ ਦੇ ਵਿੱਚ ਪੈਸਾ ਜਿਹੜਾ ਉਹ ਖਰਚ ਹੋਏਗਾ। ਇੱਕ ਪਾਸੇ ਸਾਡੀ ਸਰਕਾਰ ਕਹਿ ਰਹੀ ਆ ਵੀ ਸਾਡੇ ਕੋਲ ਸਾਡੇ ਖਜ਼ਾਨੇ ਦੇ ਵਿੱਚ ਕੋਈ ਪੈਸਾ ਨਹੀਂ ਹੈ ਜਿਹਦੇ ਨਾਲ ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰ ਸਕੀਏ, ਔਰ ਦੂਜੇ ਪਾਸੇ ਇਹੋ ਜਿਹੇ ਜਿਹੜੇ ਵਿਕਾਸ ਕਾਰਜ ਆ, ਉਹਨਾਂ ਦੇ ਨੀਂਹ ਪੱਥਰ ਰੱਖਣ ਲਈ ਹਰ ਰੋਜ਼ ਜਿਹੜੇ ਆ ਕੋਈ ਨਾ ਕਿਸੇ ਨਾ ਕਿਸੇ ਜਗ੍ਹਾ ਤੇ ਉਹ ਰੱਖੇ ਜਾ ਰਹੇ ਆ। ਜੇਕਰ ਇਹ ਵਿਕਾਸ ਕਾਰਜ ਸ਼ੁਰੂ ਹੁੰਦੇ ਆ ਤਾਂ ਮੈਂ ਸਮਝਦਾ ਜਿਹੜੇ ਹੜ੍ਹ ਪੀੜਤਾਂ ਦੀ ਸਹਾਇਤਾ ਦਾ ਵਾਲਾ ਕੰਮ ਹੈ, ਉਹ ਵਿੱਚ ਵਿਚਾਲੇ ਹੀ ਰਹਿ ਜਾਏਗਾ। ਪੰਜਾਬ ਸਰਕਾਰ ਨੂੰ ਚਾਹੀਦਾ ਤਾਂ ਇਹ ਸੀ ਕਿ ਪਹਿਲਾਂ ਹੜ੍ਹ ਪੀੜਤਾਂ ਦੇ ਮੁੜ ਵਸੇਬੇ ਦਾ ਪ੍ਰਬੰਧ ਕਰ ਲੈਂਦੇ, ਜਦ ਉਹ ਆਪਣੀਆਂ ਲੀਹਾਂ ਤੇ ਆ ਜਾਂਦੇ ਤਾਂ ਫਿਰ ਇਹੋ ਜਿਹੇ ਪ੍ਰੋਜੈਕਟ ਜਿਹੜੇ ਆ ਉਹ ਸ਼ੁਰੂ ਕੀਤੇ ਜਾਣੇ ਚਾਹੀਦੇ ਸਨ। ਲੇਕਿਨ ਪਤਾ ਨਹੀਂ ਪੰਜਾਬ ਸਰਕਾਰ ਨੇ ਹੜ੍ਹ ਪੀੜਤਾਂ ਦੇ ਮੁੜ ਵਸੇਬੇ ਲਈ ਯਤਨ ਕਰਨ ਤੋਂ ਇਲਾਵਾ ਇਹੋ ਜਿਹੇ ਵਿਕਾਸ ਦੇ ਕੰਮ ਕਿਸ ਉਦੇਸ਼ ਦੇ ਨਾਲ ਸ਼ੁਰੂ ਕੀਤੇ ਆ। ਜਾਂ ਤਾਂ ਉਹਨਾਂ ਕੋਲ ਕੋਈ ਪੈਸਾ ਜ਼ਿਆਦਾ ਹੋ ਗਿਆ, ਜਾਂ ਜਿਹੜਾ ਰੰਗਲਾ ਪੰਜਾਬ ਅਕਾਊਂਟ ਖੋਲ੍ਹਿਆ ਆ ਉਹਦੇ ਵਿੱਚ ਪੈਸਾ ਬਹੁਤ ਆ ਰਿਹਾ ਆ, ਤਾਂ ਜਾ ਕੇ ਉਹ ਕੀਤੇ ਜਾ ਰਹੇ ਆ। ਖੈਰ, ਸਾਨੂੰ ਇਹਦੇ ਬਾਰੇ ਕੋਈ ਮੁਕੰਮਲ ਜਾਣਕਾਰੀ ਤਾਂ ਨਹੀਂ, ਲੇਕਿਨ ਇੱਕ ਗੱਲ ਅਸੀਂ ਸਮਝਦੇ ਹਾਂ ਕਿ ਸਭ ਤੋਂ ਪਹਿਲਾਂ ਜ਼ਰੂਰੀ ਤੇ ਵੱਡਾ ਕੰਮ ਜਿਹੜਾ ਸਰਕਾਰ ਦੇ ਅੱਗੇ ਆ, ਉਹ ਹੈ ਹੜ੍ਹ ਪੀੜਤਾਂ ਦੇ ਮੁੜ ਵਸੇਬੇ ਲਈ ਯਤਨ ਕਰਨੇ ਔਰ ਉਹਨਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਦੀ ਸਹਾਇਤਾ ਕਰਕੇ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਮੁੜ ਉਹਨਾਂ ਦੇ ਆਪਣੀ ਜੀਵਨ ਸ਼ੁਰੂ ਕਰਨ ਦੇ ਉਹਨਾਂ ਦੀ ਸਹਾਇਤਾ ਕੀਤੀ ਜਾਵੇ। ਸਾਨੂੰ ਆਸ ਹੈ ਕਿ ਸਰਕਾਰ ਜਿਹੜੀ ਆ ਉਹ ਪ੍ਰਾਇਓਰਟੀ ਇਸ ਕੰਮ ਤੇ ਦੇਗੀ ਕਿ ਹੜ੍ਹ ਪੀੜਤਾਂ ਦੀ ਸਹਾਇਤਾ ਕਰਕੇ ਉਹਨਾਂ ਦੀ ਜ਼ਿੰਦਗੀ ਨੂੰ ਲੀਹਾਂ ਤੇ ਲਿਆਂਦਾ ਜਾਵੇ। Thank you very much.